ਜੀ। ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਇਕੱਤਰ ਹੋਏ ਆ, ਕੀ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਇਹਦੇ ਸੰਬੰਧ ਵਿੱਚ ਅੱਜ ਇਕੱਠੇ ਹੋਏ ਹਾਂ। ਆੜ੍ਹਤੀਆਂ ਨੇ ਸਾਡੇ 100 ਮਗਰ 10 ਕੱਟੇ ਗਾਇਬ ਕਰਤੇ। ਉਹ ਆੜ੍ਹਤੀਆਂ ਨੇ, ਸੈਲਰ ਵਾਲਿਆਂ ਨੇ ਮਿਲ ਕੇ ਜ਼ਿਮੀਂਦਾਰਾਂ ਨੂੰ ਲੁੱਟਿਆ। ਉਹਦੇ ਸੰਬੰਧ ਵਿੱਚ ਅਸੀਂ ਅੱਜ ਡੀਸੀ ਨੂੰ ਮਿਲਣ ਜਾ ਰਹੇ ਹਾਂ, ਪੇਪਰ ਭਰ ਕੇ ਦੇ ਰਹੇ ਹਾਂ। ਡੀਸੀ ਨੂੰ ਬੇਨਤੀ ਕਰਨ ਜਾ ਰਹੇ ਹਾਂ ਵੀ ਇਹ ਸਾਡੇ 10 ਕੱਟੇ ਜਿਹੜੇ ਇਹਨਾਂ ਆੜ੍ਹਤੀਆਂ ਨੇ ਚੋਰੀ ਕੀਤੇ ਆ, ਸਾਨੂੰ ਦਵਾਏ ਜਾਣ। ਕਿਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਜਾ ਰਹੇ ਹਾਂ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਇਹ ਪ੍ਰਧਾਨ ਜੀ, ਜੇਕਰ ਡੀਸੀ ਸਾਹਿਬ ਨੇ ਮਸਲਾ ਹੱਲ ਨਾ ਕੀਤਾ ਤੇ ਅਗਲਾ ਜਿਹੜਾ ਪ੍ਰੋਸੈਸ ਕੀ ਆ ਜੀ?
ਡੀਸੀ ਸਾਹਿਬ ਨੂੰ ਅਸੀਂ 2 ਦਿਨ ਪਹਿਲੋਂ ਵੀ ਮਿਲੇ ਸੀ ਤੇ ਅੱਜ ਵੀ ਮਿਲ ਕੇ ਉਹਨਾਂ ਨੂੰ ਕਹਾਂਗੇ ਵੀ ਸਾਡੇ ਪੈਸੇ ਦਵਾਏ ਜਾਣ। ਨਹੀਂ ਦਵਾਉਣਗੇ ਤਾਂ ਫਿਰ ਕੋਈ ਸਖਤ ਫੈਸਲਾ ਲਿਆ ਜਾਵੇਗਾ, ਕਈ ਰੋਡ ਜਾਮ ਕੀਤਾ ਜਾਵੇਗਾ।
ਤੇ ਡੀਸੀ ਸਾਹਿਬ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਹੈ?
ਡੀਸੀ ਸਾਹਿਬ ਨੇ ਸਾਨੂੰ ਉਹਨੇ ਕਹਿ ਤਾ ਵੀ ਅਸੀਂ ਕਮੇਟੀ ਬਣਾਤੀ ਆ, ਇਹ ਆੜ੍ਹਤੀਆਂ ਤੇ ਕਾਰਵਾਈ ਕਰਾਂਗੇ, ਇਹਨਾਂ ਦੇ ਲਾਇਸੈਂਸ ਕੈਂਸਲ ਕਰ ਦਿਆਂਗੇ ਤੇ ਇਸ ਕਰਕੇ ਜੇ ਨਾ ਤੁਹਾਡੇ ਪੈਸੇ ਦੇਣਗੇ ਤਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।